ਮੰਮੀ।
ਹਾਂ ਪੁੱਤ।
ਪਾਣੀ ਦੀ ਘੁੱਟ ਲਿਆ ਕੇ ਦੀ ਅਸੀਂ ਆਂਦੇ ਜਾਨਾ ਮੈਂ ਕਾਲਜ।
ਅੱਛਾ, ਚੰਗਾ, ਵਧੀਆ ਪੜ੍ਹਾਈ ਕਰੀ।
ਲੈ ਪੁੱਤ।
ਹਾਂ ਹਾਂ।
ਪੂਰਾ ਮਨ ਲਾ ਕੇ ਪੜਿਆ ਕਰ, ਚੰਗਾ?
ਹਾਂ ਹਾਂ, ਉਹਦਾ ਕੋਈ ਨਹੀਂ, ਬਸ ਆਹ ਪੇਪਰ ਜੀ ਵੀ ਚੱਲ ਪਏ, ਡੇਟ ਸ਼ੀਟ ਆ ਗਈ ਸੀਗੀ।
ਹਾਂ, ਕੋਈ ਨਾ, ਬਸ ਪਰਵਾਹ ਨਾ ਕਰਿਆ ਕਰ ਪੈਸਿਆਂ ਦੀ, ਮੈਂ ਕੰਮ ਕਰੀ ਜਾਂਦੀ, ਤੈਨੂੰ ਪੈਸੇ ਲਿਆ ਲਿਆ ਕੇ ਦੇ ਜਾਊਂਗੀ।
ਹੂੰ, ਚੱਲ ਠੀਕ ਆ ਫਿਰ।
ਚੰਗਾ ਬੇਬੇ, ਰੋਟੀ ਲਿਆ ਮੈਂ।
ਕੋਈ ਨੀ, ਫੇਰ ਖਾ ਲੂੰਗੀ।
ਫਿਰ ਮੈਂ ਕੰਮ ਤੇ ਜਾਣਾਗਾ, ਮੈਨੂੰ ਆਈ ਸੀ ਮਹਾ ਫਿਰ ਤੇ ਖਾਧੀ ਨੀ ਜਾਣੀ ਚੱਕ ਕੇ।
ਕੋਈ ਨੀ, ਚੱਕ ਲੂੰ ਮੈਂ।
ਹੋਰ ਜਾਂ ਤਾਂ ਖਾ ਲਈ ਗੌਰ ਨਾਲ, ਚੰਗਾ?
ਖਾ ਲੂੰ, ਕੋਈ ਨੀ। ਚੰਗਾ।
ਫਿਰ ਮੈਂ ਵੀ ਮੈਂ ਕਿਹਾ ਮਾੜਾ ਜਿਹਾ ਚੱਕ ਕੇ ਜੇ ਮੈਂ ਵਗ ਜਾਂ ਕੰਮ ਤੇ ਫਿਰ।
ਜਾਇਆ।
ਚੰਗਾ।
ਤੁਸੀਂ ਅੱਜ ਆਪ ਕੰਮ ਕਰੀ ਜਾਂਦੇ ਸੀ। ਬਲਜੀਤ ਨੇ ਕਿੱਧਰ ਗਈ, ਆਈ ਨਹੀਂ ਹੈਗੀ ਅੱਜ?
ਪਤਾ ਨਹੀਂ ਕੀ ਗੱਲ ਹੋ ਗਈ ਜੀ, ਹੁਣ ਦੋ ਤਿੰਨ ਦਿਨ ਹੋ ਗਏ ਉਹ ਲੇਟ ਆਉਂਦੀ ਹੈ। ਪਤਾ ਨਹੀਂ ਮੁੰਡੇ ਨੂੰ ਤਿਆਰ ਕਰਦੀ ਹੈਗੀ, ਪਤਾ ਨਹੀਂ ਕਾਰਨ ਕੀ ਹੈਗਾ, ਕੰਮ ਤੋਂ ਲੇਟ ਆਉਂਦੇ ਨੇਗੇ ਉਹ।
ਤੇ ਤੂੰ ਉਹਨਾਂ ਨੂੰ ਕਹਿ ਵੀ ਟਾਈਮ ਨਾਲ ਕੰਮ ਤੇ ਆਇਆ ਕਰਨ।
ਕਿਹਾ ਜੀ ਇੱਕ ਦੋ ਵਾਰਾਂ, ਉਹ ਬਸ ਕਹਿੰਦੀ ਹੈ ਮੈਨੂੰ ਘਰੇ ਮੁੰਡਾ ਤਿਆਰ ਕਰਨਾ ਪੈਂਦਾ, ਮੈਂ ਉਹਨੂੰ ਭੇਜਣਾ ਹੁੰਦਾ ਹੈਗਾ।
ਆਪਾਂ ਕੀ ਫਰੀ ਕੰਮ ਕਰਾਉਂਦੇ ਆ? ਪੈਸਾ ਨਾਲ ਕੰਮ ਕਰਾਉਂਦੇ ਆ ਨਾ, ਮਾੜਾ ਜਿਹਾ ਕਹੋ ਢੰਗ ਨਾਲ।
ਅੱਜ ਜਦੋਂ ਆਏ ਜੀ ਫਿਰ ਕਹਿ ਦਾਂਗੇ।
ਤੁਸੀਂ ਬਾਹਲਾ ਉਹਨਾਂ ਨੂੰ ਰੁੱਖਾ ਨਾ ਬੋਲਿਓ, ਪਿਆਰ ਨਾਲ ਹੀ ਪੁੱਛ ਲਿਓ। ਕਈ ਵਾਰੀ ਉਹਨਾਂ ਦੇ ਘਰੇ ਕੋਈ ਨਾ ਗੱਲਬਾਤ ਹੁੰਦੀ ਹੈ, ਵੀ ਪੁੱਛ ਲਓ ਵੀ ਤੁਸੀਂ ਇੰਨਾ ਲੇਟ ਕਿਉਂ ਨਹੀਂ ਹੋਗੇ। ਜੇ ਉਹਨਾਂ ਨੇ ਦੱਸਿਆ ਕੁਝ, ਫੇਰ ਤੁਸੀਂ ਜੇ ਕੋਈ ਗੱਲਬਾਤ ਆਏ ਤਾਂ ਆਪਾਂ ਹੱਲ ਕਰ ਦਿਆਂਗੇ ਉਹਨਾਂ ਦਾ।
ਠੀਕ ਹੈ ਜੀ, ਜਦੋਂ ਅੱਜ ਆ ਜਾਣਗੇ ਉਦੋਂ ਪੁੱਛ ਲਾਂਗੇ ਵੀ ਜੇ ਕੋਈ ਘਰੇ ਪ੍ਰੋਬਲਮ ਆ ਸਾਨੂੰ ਦੱਸ ਦਿਓ, ਅਸੀਂ ਹੱਲ ਕਰ ਦਾਂਗੇ। ਠੀਕ ਹੈ ਵੀ ਮੈਂ ਤਾਂ ਰੁੱਖਾ ਤਾਂ ਅੱਗੇ ਨਹੀਂ ਕਦੇ ਬੋਲੀ, ਘਰ ਦਾ ਮੈਂਬਰ ਸਮਝਦੇ ਆ। ਇੱਕ ਤਾਂ ਉਹ ਮੁੰਡੇ ਨੂੰ ਰੋਟੀ ਬਣਾ ਕੇ ਦਿੰਦੇ ਆ ਜੀ, ਚਾਹ ਪਾਣੀ ਦਾ ਹੋ ਜਾਂਦਾ। ਇੱਕ ਫਿਰ ਘਰੇ ਬੇਬੇ ਹੈ, ਉਹਨਾਂ ਹੀ ਰੋਟੀ ਦਾ ਹੋ ਜਾਂਦਾ, ਚਾਹ ਪਾਣੀ ਦਾ ਹੋ ਜਾਂਦਾ, ਇਸ ਕਰਕੇ ਉਹ ਲੇਟ ਹੈ ਜੀ।
ਅੱਛਾ, ਉਹ ਬਲਜੀਤ ਵੀ ਆ ਗਈ।
ਆ ਗਈ ਬਲਜੀਤ?
ਹਾਂ ਭੈਣੇ, ਆ ਗਈ।
ਬਹਿ ਜਾ। ਬਲਜੀਤ, ਇੰਨਾ ਲੇਟ ਕਿਉਂ ਹੋ ਗਈ?
ਬਸ ਮੁੰਡੇ ਨੂੰ ਕਾਲਜ ਤੁਰ ਕੇ ਆਈ ਹਾਂ, ਕੁਛ ਘਰ ਦੇ ਕੰਮ ਹਨਾ, ਤੇ ਇੱਕ ਦਿਨ ਛੋਟੇ ਨੇ, ਬੇਬੇ ਵੀ ਉਹ ਆ ਗਈ ਮੰਜੇ ਤੇ ਬੈਠੀ, ਉਹਦੇ ਸਾਂਭ ਸਮਾਈ ਹੋ ਜਾਂਦੀ ਹੈ।
ਅੱਛਾ।
ਹੋਰ ਫਿਰ ਐਂ ਜੇ ਲੇਟ ਹੋ ਜਾਂਦੀ ਹੈ, ਬਸ ਮਾੜੇ ਮਾੜੇ ਜਿਹੇ ਨਾਲ ਹੀ।
ਟਾਈਮ ਨਾਲ ਆ ਜਾ ਕਰੋ ਨਾ ਫਿਰ, ਅਸੀਂ ਵੀ ਬਾਹਰ ਅੰਦਰ ਜਾਣਾ ਹੁੰਦਾ ਨਾ।
ਕੋਈ ਨਾ ਭੈਣੇ, ਹੁਣ ਸੁਨੇਹਾ ਆ ਜਾ ਕਰਾਂਗੇ, ਮਾੜਾ ਜਿਹਾ ਸੁਨੇਹਾ ਮੁੰਡੇ ਤੋਰ ਦਿਆ ਕਰੂੰਗੀ।
ਜੇ ਕਈ ਵਾਰੀ ਕੋਈ ਘਰ ਦੀ ਪ੍ਰੋਬਲਮ ਹੈ ਤਾਂ ਸਾਨੂੰ ਦੱਸ ਦਿਓ ਭਾਈ, ਅਸੀਂ ਹੱਲ ਕਰ ਦਿਆਂਗੇ।
ਕੋਈ ਨਾ ਵੀਰੇ, ਜ਼ਰੂਰ ਦੱਸਾਂਗੇ ਜੇ ਕੋਈ ਗੱਲ ਹੋਈ।
ਐਂ ਅਸੀਂ ਸੋਨੂੰ ਉਡੀਕਦੇ ਫਿਰ ਅਸੀਂ ਲੇਟ ਹੋ ਜਾਂਦੇ ਆ, ਕਈ ਵਾਰ ਕਿਸੇ ਰਿਸ਼ਤੇਦਾਰ ਨੇ ਆਉਣਾ ਹੁੰਦਾ ਹੈਗਾ।
ਇਹ ਤਾਂ ਮੈਂ ਤੁਹਾਡੀ ਵੀ ਗੱਲ ਸਮਝਦੀ ਹਾਂ ਵੀ ਕੋਈ ਐਂ ਹੁੰਦਾ ਹੈਗਾ।
ਹਾਂ।
ਫਿਰ ਕੁਛ ਮੈਨੂੰ ਆਪਦਾ ਡਿੱਕਾ ਸੀਗਾ, ਚੱਲ ਹੁਣ ਮੈਂ ਸੁਨੇਹਾ ਕਰ ਲਿਆ ਕਰਾਂਗੀ ਵੀ ਸੁਨੇਹਾ ਆ ਜਾ ਕਰੂੰਗੀ, ਹੋਰ ਕੀ ਹੈ।
ਹਾਂ ਵੀ ਜੇ ਤੁਸੀਂ ਸੁਨੇਹਾ ਆ ਜਾਇਆ ਕਰੋ, ਟਾਈਮ ਨਾਲ ਕੰਮ ਬਣ ਜਾ ਕਰੇ, ਫਿਰ ਅਸੀਂ ਵੀ ਆਪਦਾ ਕੋਈ ਬਾਹਰ ਅੰਦਰ ਜਿਹੜਾ ਜਾਣਾ ਹੁੰਦਾ ਟਾਈਮ ਨਾਲ ਚਲੇ ਜਾਇਆ ਕਰੀਏ।
ਠੀਕ ਆ, ਜ਼ਰੂਰ ਆਇਆ ਕਰਾਂਗੇ, ਸੁਨੇਹਾ ਆ ਜਾ।
ਹਾਂ ਹਾਂ, ਇਹ ਐਂ ਕਹਿੰਦੀ ਸੀਗੀ ਮੈਂ ਤੁਹਾਨੂੰ ਵੀ ਤੁਸੀਂ ਟਾਈਮ ਨਾਲ ਕੰਮ ਕਰ ਜਾਇਆ ਕਰੋ ਸਾਡਾ।
ਅੱਛਾ,
ਬਲਜੀਤ, ਚੰਗਾ ਝਾੜੂ ਲਾ ਲਾ ਫਿਰ ਹੁਣ ਜਾ ਕੇ, ਮੈਂ ਤੇਰੇ ਖਾਤਰ ਚਾਹ ਬਣਾ ਕੇ ਲਿਆਉਣੀ ਹੈਗੀ।
ਠੀਕ ਆ ਭੈਣੇ।
ਤੂੰ ਵੀਰਪਾਲ ਨੂੰ ਇਕੱਲੀ ਨੂੰ ਪੁੱਛ ਲਈ, ਬਲਜੀਤ ਨੂੰ। ਕਈ ਵਾਰੀ ਘਰੇ ਕੋਈ ਹੁੰਦਾ ਨਾ, ਤੈਨੂੰ ਦੱਸ ਦੂੰ, ਮੇਰੇ ਹੁੰਦੇ ਨਹੀਂ ਦੱਸੀ। ਹੁੰਦਾ ਨਰਮ ਨੇ ਇਹ, ਕੰਮ ਕੁੰਮ ਤਾਂ ਵਧੀਆ ਕਰਦੇ ਨੇ, ਬਹੁਤ ਟਾਈਮ ਤੋਂ ਆਪਣੇ ਨਾਲ ਜੁੜੇ ਹੋਏ ਆ। ਇਕੱਲੀ ਨੂੰ ਸੱਦ ਕੇ ਪੁੱਛ ਲਈ, ਕਈ ਵਾਰੀ ਮੇਰੇ ਹੁੰਦੇ ਨਾ ਬੁੜੀ ਸੰਗ ਜਾਂਦੀ ਹੈਗੀ।
ਕੋਈ ਨਾ ਜੀ, ਮੈਂ ਪੁੱਛ ਲੂੰਗੀ। ਹਜੇ ਤਾਂ ਕੰਮ ਕਰਦੀ ਹੈਗੀ, ਕੰਮ ਬਹੁਤ ਪਿਆ ਕਰਦਾ। ਜਦੋਂ ਇਹ ਕੰਮ ਕਰਕੇ ਜਾਣ ਲੱਗੀ, ਆਪਣੇ ਨਾਲ ਘਰ ਦੀਆਂ ਆਪਦੀਆਂ ਸਾਰੀਆਂ ਗੱਲਾਂ ਸਾਂਝੀਆਂ ਕਰ ਲੈਂਦੀ ਹੈ। ਮੈਂ ਪੁੱਛ ਲੂੰ ਵੀ ਜੇ ਕੋਈ ਪ੍ਰੋਬਲਮ ਹੈ ਤਾਂ ਦੱਸ ਦੇ ਸਾਨੂੰ।
ਤੇ ਨਾਲ ਤਾਂ ਤੂੰ ਬਲਜੀਤ ਨੂੰ ਪਿਆ ਦੇ ਚਾਹ, ਨਾਲੇ ਮੇਰੇ ਵਾਸਤੇ ਵੀ ਲਿਆਈ ਗਲਾਸ ਚਾਹ ਦਾ।
ਠੀਕ ਹੈ ਜੀ, ਮੈਂ ਬਣਾ ਕੇ ਲਿਆਉਣੀ ਹੈ ਚਾਹ।
ਚਾਹ ਬਣਾ ਲਿਆ ਫਿਰ, ਮੈਂ ਬੈਠਾ ਹਾਂ।
ਚੰਗਾ।
ਪਹਿਲਾਂ ਤਾਂ ਲੈ ਘਰੇ ਕਰਕੇ ਆਈ, ਹੁਣ ਇੱਥੇ ਲੇਟ ਹੋ ਗਈ। ਅੱਜ ਸਾਰੇ ਕੰਮ ਪਿਆ ਗਾ। ਨਾਲੇ ਅੱਜ ਭੈਣ ਨੇ ਕਹਿ ਤਾ ਵੀ ਸੁਨੇਹਾ ਮਾੜਾ ਜਿਹਾ ਆ ਜਾ ਕਰ। ਚੱਲ ਦੇਖਾਂਗੇ ਹੁਣ ਸੁਨੇਹਾ ਉੱਠ ਖੜਿਆ ਕਰੂੰਗੀ। ਫਿਰ ਜਵਾਕ ਨੂੰ ਵੀ ਤੋਰਨਾ ਗਾ ਨਾ, ਉਹ ਵੀ ਮੇਰੀ ਜ਼ਿੰਮੇਵਾਰੀ ਆ। ਚੱਲ ਦੇਖੀ ਜਾਂਦੇ ਤਾਂ ਉਹਦਾ ਨਿਮੇੜ ਦੂੰ। ਲੈ ਹੁਣ ਕਰ ਦਿੰਦੀ ਹਾਂ ਮੈਂ ਤਾਂ ਫਟਾਫਟ ਕੰਮ ਸਾਰਾ। ਚੱਲ ਭੈਣ ਤੇ ਚਾਹ ਬਣਦੇ ਬਣਦੇ ਬਣ ਜੂਗਾ।
ਬਲਜੀਤ, ਝਾੜੂ ਲਾ ਕੇ ਨਾ ਕੱਪੜੇ ਮਸ਼ੀਨ 'ਚ ਪਾ ਕੇ ਕੱਪੜੇ ਧੋ ਦੀ, ਤੇ ਨਾਲੇ ਉਧਰ ਪਸ਼ੂਆਂ ਦਾ ਪਿਆ ਹਜੇ ਸਾਰੇ ਹੀ, ਨਹੀਂ ਤਾਂ ਗੋਹਾ ਸਿੱਟਣ ਵਾਲਾ ਪਿਆ, ਨਾ ਝਾੜੂ ਲਾਉਣ ਵਾਲਾ ਪਿਆ, ਫਿਰ ਉਹ ਕਰ ਦੀ।
ਹਾਂ ਬਣੇ। ਹਾਂ ਕੋਈ ਨਾ, ਹਾਂ ਕੋਈ ਨਾ ਲਾਜ਼ਮੀ ਬਸ ਕੋਈ ਨਾ ਭੈਣੇ, ਆਹ ਝਾੜੂ ਤਾਂ ਮੈਂ ਕੱਢਤਾ, ਇਹ ਦੁਬਾਰਾ ਕੱਪੜੇ ਕੱਢ ਕੇ ਫੇਰ ਗੋਹੇ ਕੂੜੇ ਦਾ ਕਰ ਦੂੰਗੀ।
ਠੀਕ ਹੈ, ਆ ਝਾੜੂ ਕੱਢ ਕੇ ਨਾਲੇ ਤੇਰੀ ਚਾਹ ਬਣੀ ਪਈ ਹੈ, ਚਾਹ ਪੀ ਲਈ, ਫੇਰ ਕੱਪੜੇ ਧੋਈ। ਝਾੜੂ ਮਾਰ ਕੇ ਫਿਰ ਚਾਹ ਪੀਣ ਆ ਜੀ। ਚੰਗਾ।
ਚੰਗਾ ਭੈਣੇ। ਲੈ ਫਟਾਫਟ ਨਾ ਕੰਮ ਕਰ ਲਾਂ। ਲੈ ਇਹ ਤਾਂ ਸੁੱਕ ਗਏ ਕੱਪੜੇ ਤਾਂ। ਫਿਰ ਮੈਂ ਘਰੇ ਵੀ ਦੇਖਣਾ ਹਜੇ, ਮੇਰਾ ਗੋਹਾ ਕੂੜਾ ਵੀ ਪਿਆ ਉੱਧਰੋਂ, ਪਸ਼ੂਆਂ ਦਾ ਵੀ ਨਿਬੇੜਨਾ। ਫਿਰ ਚੱਲ ਮੁੰਡੇ ਨੂੰ ਵੀ ਜਾ ਕੇ ਚਾਹ ਪਾਣੀ ਕਰਨਾ ਹੀ ਪਊਗਾ, ਉਹਨੂੰ ਵੀ ਦੇਣਾ ਗਾ। ਲੈ ਪਾ ਕੇ ਕੱਪੜੇ, ਪੀ ਕੇ ਘੁੱਟ ਚਾਹ ਦੀ, ਦਵਾ ਦਾ ਗੋਹਾ ਡੇਗਦੇ ਆ। ਚੱਲ ਇਹਨਾਂ ਨੇ ਵੀ ਕਿਸੇ ਪਾਸੇ ਜਾਣਾ ਹੁੰਦਾ ਭਈ, ਅਗਲੇ ਨੇ ਵੀ ਕਹਿਣਾ ਹਨਾ ਵੀ ਸੁਨੇਹਾ ਆ ਜਾ ਕਰ। ਚੱਲ ਆਪਾਂ ਨੂੰ ਤਾਂ ਭਈ ਕੰਮ ਕਰਨਾ ਹੀ ਹੈਗਾ, ਦਵਾ ਦਵ ਨਿਬੇੜ ਦਈਏ। ਫਿਰ ਚੱਲ ਨਾਲ ਬੇਬੇ ਨੂੰ ਦੇਖੂੰਗੀ, ਨਾਲ ਮੁੰਡੇ ਨੂੰ ਦੇਖੂੰ ਜਾ ਕੇ। ਹੋਰ ਕੀ ਆ।
ਬਲਜੀਤ ਭਾਈ, ਸਾਨੂੰ ਵਿਆਹ ਵੂਹ ਜੇ ਆ ਕੇ ਸਾਡੇ ਵੀ ਕੰਮ ਜੇ ਜ਼ਿਆਦਾ ਵੱਧ ਗਏ, ਤੂੰ ਮੁੰਡੇ ਨੂੰ ਵੀ ਇੱਥੇ ਹੀ ਕੰਮ ਤੇ ਰੱਖ ਲੈ।
ਹਾਂ ਵੀ। ਅੱਛਾ। ਮੇਰੇ ਮੁੰਡਾ ਕਾਲਜ ਜਾਂਦਾ ਹੈਗਾ, ਪੜ੍ਹਾਈ ਵੀ ਬਈ ਫਿਰ ਜ਼ਰੂਰੀ ਹੈਗੀ, ਵੀ ਆਇਆ ਵੀ ਚੱਲ ਆਪ ਤਾਂ ਕੰਮ ਕਰਕੇ ਵੀ ਉਹਨੂੰ ਪੜ੍ਹਾ ਲਈਏ, ਕੁਛ ਬਣ ਜੇ, ਗਰੀਬੀ ਕੀ ਤਾਂ ਚੱਕੀ ਜਾਵੇ।
ਕਿਹੜੀਆਂ ਪੜ੍ਹਾਈਆਂ ਨੇ ਭਾਈ, ਤੁਸੀਂ ਉਹਨੂੰ ਕੰਮ ਤੇ ਲਾ ਦਿਓ।
ਅੱਛਾ ਕੋਈ ਨਾ ਬਈ, ਮੈਂ ਪੁੱਛੂੰਗੀ ਫਿਰ ਉਹਨੂੰ ਕੀ ਕਹਿੰਦਾ ਗਾ ਮੁੰਡਾ, ਉਹ ਤਾਂ ਮੰਨਣਾ ਵੀ ਨਹੀਂਗਾ ਉਹ। ਚੱਲ
ਜਵਾਕ ਤਾਂ ਕਹਿੰਦੇ ਹੁੰਦੇ ਆ ਭਾਈ ਤੁਹਾਨੂੰ ਚਾਰ ਰੁਪਈਏ ਆਉਣ ਲੱਗ ਜਾਣਗੇ, ਤੁਸੀਂ ਕੱਲ ਤੋਂ ਉਹਨੂੰ ਕੰਮ ਤੇ ਲਿਆਓ।
ਚੱਲ ਕੋਈ ਨਾ ਬਈ, ਮੈਂ ਨਾਲੇ ਬੇਬੇ ਨਾਲ ਸਲਾਹ ਕਰ ਲੂੰ, ਨਾਲ ਮੁੰਡੇ ਨੂੰ ਪੁੱਛ ਲੂੰ।
ਠੀਕ ਆ ਭਾਈ।
ਬਲਜੀਤ, ਚਾਹ ਪੀ ਲੈ।
ਬਸ ਆ ਗਈ ਭੈਣੇ, ਥੋੜਾ ਜਿਹਾ ਰਹਿ ਗਿਆ।
ਕੋਈ ਨਾ, ਜਿਹੜਾ ਕੰਮ ਰਹਿ ਗਿਆ ਫੇਰ ਕਰ ਲਈ, ਪਹਿਲਾਂ ਚਾਹ ਪੀ ਲਾ ਕੇ।
ਲੈ ਹੁਣ ਚਾਹ ਪੀ ਕੇ ਨਾ ਜਾਵਾਂ, ਨਾਲ ਜਾ ਕੇ ਚਾਹ ਪਾਣੀ ਕਰ ਲੂੰ, ਕਿਹੜਾ ਰਹਿ ਗਿਆ ਕੰਮ ਆ ਕੇ ਕਰ ਲੂੰ। ਹੋਰ
ਕੀ ਹੋ ਗਿਆ ਬਲਜੀਤ, ਬੋਲਦੀ ਜੇ ਆਉਣੀ ਹੈ?
ਨਹੀਂ ਕੁਛ ਨਹੀਂ ਹੋਇਆ ਭੈਣੇ, ਆਈਂ ਕਹਿੰਦੇ ਸੀ, ਮੈਂ ਕਿਹਾ ਚੱਲ ਚਾਹ ਪੀ ਕੇ ਘਰੇ ਜਾ ਕੇ ਚਾਹ ਪਾਣੀ ਕਰਿਆ, ਨਾਲ ਤਾਂ ਬੇਬੇ ਨੂੰ ਦੇ ਆਉਂਗੀ, ਨਾਲੇ ਮੁੰਡਾ ਕਾਲਜ ਚੋਂ ਆ ਗਿਆ ਹੋਊਗਾ, ਉਹਨੂੰ ਚਾਹ ਕਰਕੇ ਦੇ ਆਉਂਗੀ।
ਅੱਛਾ
ਆਈਂ ਗੱਲਾਂ ਜੀਆਂ ਕਰਦੀ ਹੁੰਦੀ ਸੀ ਆਪਦੇ ਮਨ ਨਾਲ ਹੀ।
ਅੱਛਾ, ਕੰਮ ਸਾਰਾ ਹੋ ਗਿਆ?
ਹਾਂ ਭੈਣੇ ਹੋ ਗਿਆ।
ਚੱਲ ਕੋਈ ਨਾ, ਉਹ ਵੀ ਥੱਕਿਆ ਆਊਗਾ ਫਿਰ, ਪੜ੍ਹ ਕੇ ਆਊਗਾ।
ਹੋਰ
ਚਾਹ ਤਾਂ ਉਹਨੂੰ ਦੇਣੀ ਹੈ ਫਿਰ ਕਰਕੇ ਨਾ ਬੇਬੇ ਨੂੰ ਦੇ ਆਏ।
ਹੋਰ ਫਿਰ ਬੇਬੇ ਵੀ ਝਾਕੀ ਜਾਂਦੀ ਰਹਿੰਦੀ, ਉਹ ਤੋਂ ਕਿਹੜਾ ਕੁਛ ਬਣਦਾ ਦੇਖ।
ਹਾਂ, ਫਿਰ ਸ਼ਾਮ ਨੂੰ ਤੁਸੀਂ ਐ ਕਰੋ, ਟਾਈਮ ਨਾਲ ਆ ਜਾਓ, ਟਾਈਮ ਨਾਲ ਕੰਮ ਕਰ ਜਿਓ ਆ ਕੇ।
ਕੋਈ ਨਾ ਭੈਣੇ, ਸੁਨੇਹਾ ਆ ਜਾਊ।
ਹੁਣ ਬਲਜੀਤ ਬਾਹਲਾ ਕੰਮ ਤਾਂ ਹੈ ਨਹੀਂ ਸ਼ਾਮ ਨੂੰ।
ਅੱਛਾ ਭੈਣੇ।
ਹਾਂ, ਝਾੜੂ ਕੱਢ ਕੇ ਪੋਚਾ ਲਾ ਦੀ ਤੇ ਉਦੋਂ ਬਾਅਦ ਫਿਰ ਰੋਟੀ ਰੂਟੀ ਬਣਾ ਲਈ।
ਠੀਕ ਆ ਭੈਣੇ, ਕੋਈ ਨਾ ਮੈਂ ਫਿਰ ਚਾਹ ਪਾਣੀ ਕਰਿਆ ਮੈਂ।
ਹਾਂ, ਫਿਰ ਕਿਉਂ ਫਿਰ ਟਾਈਮ ਨਾਲ ਹੋ ਜਾਊਗਾ ਨਾ ਕੰਮ।
ਹੋਰ ਉਹ ਵੀ ਆ ਗਿਆ ਹੋਊਗਾ ਕਾਲਜ, ਫਿਰ ਫਿਰ ਮੈਂ ਜਾਇਆ ਮੈਂ। ਚੰਗਾ ਭੈਣੇ।
ਕੋਈ ਨਾ, ਜਾਇਆ ਦੇ ਆ ਚਾਹ ਪਾਣੀ ਕਰਕੇ।
ਠੀਕ।
ਉਹ ਕਿੰਨਾ ਕੁ ਕੰਮ ਰਹਿੰਦਾ ਤੇਰਾ ਹਜੇ? ਪੇਪਰ ਪੂਪਰ ਕਦੋਂ ਦੇਵੇਂਗਾ?
ਬਸ ਕੱਲ੍ਹ ਨੂੰ ਆਵੇ ਪੇਪਰ।
ਅੱਛਾ,
ਹਾਂ, ਹੋਰ ਮੈਂ ਪੜ੍ਹ ਲਈਏ।
ਪੜ੍ਹ ਲੈ, ਮੱਥਾ ਮੁੱਥਾ ਟੇਕ ਜੀ ਗੁਰਦੁਆਰੇ।
ਹਾਂ ਹਾਂ, ਟੇਕ ਕੇ ਜਾਊਂਗਾ।
ਹਾਂ, ਪੇਪਰ ਦੇਣ ਗਿਆ,
ਮੈਂ ਹੋਰ ਅੱਜ ਪੜ੍ਹਨਾ ਮੈਂ, ਕੱਲ੍ਹ ਨੂੰ ਫਿਰ ਸਾਰਾ ਲਿਖਿਆ ਹੋਇਆ ਵਧੀਆ, ਜੇ ਕੁਛ ਬਣਦਾ ਨੌਕਰੀ ਨੌਕਰੀ ਮਿਲ ਜੂ ਇਹ ਤੋਂ ਬਾਅਦ।
ਮਿਲ ਜੂਗੀ, ਕੋਈ ਨਹੀਂ।
ਗੁਰੀ ਪੜ੍ਹੀ ਜਾਨਾ ਗਾ? ਮੈਂ ਤਾਂ ਇੱਕ ਤੈਨੂੰ ਕੰਮ ਜਿਹਾ ਕਹਿਣਾ ਸੀਗਾ।
ਦੱਸ ਮਾਤਾ।
ਮੈਂ ਤਾਂ ਇਹੀ ਕਹਿੰਦੀ ਸੀ ਤੇ ਉਧਰ ਮਾੜਾ ਜਿਹਾ ਮੇਰੇ ਨਾਲ ਕੰਮ ਧੰਦਾ ਜਿਹਾ ਕਰਵਾਉਣਾ ਸੀ ਉਹਨਾਂ ਨੇ, ਕਿਤੇ ਮੈਂ ਕੰਮ ਜਿਹਾ ਕਰਦੀ ਹਾਂ।
ਮੈਂ ਤਾਂ ਕੱਲ੍ਹ ਨੂੰ ਤਾਂ ਮੇਰਾ ਪੇਪਰ ਆ ਵੀ, ਹੁਣ ਮੈਂ ਕਿਵੇਂ ਵਗ ਜਾ ਉੱਧਰ ਆ?
ਪਰ ਅੱਜ ਦਾ ਦਿਨ ਤਾਂ ਬਗ ਚੱਲ, ਤੂੰ ਆ ਕੇ ਪੜ੍ਹ ਲਈ। ਉਹ ਸਰਦਾਰਾਂ ਨੇ ਆਖਿਆ ਸੀਗਾ, ਕਹਿੰਦੇ ਕੰਮ ਜਿਹਾ ਕਰਵਾ ਦੇ। ਫਿਰ ਅਗਲਾ ਵੀ ਦੇਖਣਾ ਵੀ ਵੀ ਅੱਧੇ ਬੋਲ ਪੈਸੇ ਫੜ ਲਿਆਉਂਦੀ ਆ ਮੈਂ, ਵੀ ਮਾੜਾ ਮੋਟਾ ਉਹਨਾਂ ਦੇ ਪਸ਼ੂਆਂ ਦੇ ਕੱਖ ਕੰਡਾ ਜਿਹਾ ਪਵਾਉਣਾ ਸੀਗਾ।
ਫਿਰ ਮੈਂ ਮਾਤਾ ਆਹ ਆਹ ਕੰਮ ਕਰਦਾ ਸੋਹਣਾ ਲੱਗੂਗਾ? ਮੈਂ ਪੜ੍ਹਦਾ ਮੈਂ ਤਾਂ
ਹੁਣ ਪੁੱਤ ਫਿਰ ਆਪਾਂ ਨੂੰ ਫਿਰ ਕਰਨਾ ਪਊਗਾ ਨਾ। ਫਿਰ ਤੂੰ ਆ ਕੇ ਪੜ੍ਹ ਲਈ, ਥੋੜਾ ਜਿਹਾ ਕੰਮ ਕਰਵਾਏ, ਇਕੱਲੀ ਨੂੰ ਮੈਨੂੰ ਔਖਾ ਵਾਲਾ ਗਾ।
ਰਾਤ ਨੂੰ ਪੜ੍ਹਿਆ ਨਹੀਂ ਜਾਣਾ ਫਿਰ।
ਬਸ ਥੋੜੇ ਜਿਹੇ ਕੱਖ ਕੰਡਾ ਜਿਹਾ ਪਾ ਕੇ ਆ ਗਈ, ਮੈਂ ਆਪੇ ਸਾਂਭ ਲੂੰ ਦੂਜਾ। ਇੰਨੇ ਉਹਨਾਂ ਨੂੰ ਆਈ ਜਿਹੋ ਜੂ ਵੀ ਆ ਗਿਆ। ਉਹਨੇ ਆਪ ਆਖਿਆ ਸਰਦਾਰਾਂ ਨੇ, ਹੁਣੀ ਵਗ ਚੱਲਾਂਗੇ ਫਿਰ ਆਪਾਂ।
ਹੁਣੀ ਜਾਣਾ ਫਿਰ? ਚੱਲ ਬਾਗ ਚੱਲੂਗਾ ਫਿਰ।
ਹੋਰ ਚੱਲ ਕਰ ਲੈਨੇ, ਮੈਂ ਥੋੜਾ ਜਿਹਾ ਕੰਮ ਜਿਹਾ ਰਹਿ ਗਿਆ, ਉਹ ਨਿਬੇੜ ਲਾ, ਫਿਰ ਵਗ ਚੱਲਾਂਗੇ। ਚੰਗਾ ਪੁੱਤ।
ਚੰਗਾ।
ਨਾ ਤੂੰ ਕੰਮ ਤੇ ਵਗ ਗਿਆ, ਸਵੇਰੇ ਤੇਰੇ ਪੇਪਰ ਸਟਾਰਟ ਨੇ, ਫਿਰ ਪੇਪਰਾਂ ਦੇ ਅਮ, ਪੇਪਰ ਕਿਵੇਂ ਦੇਵੇਂਗਾ ਤੂੰ? ਛੇਤੀ ਮੁੜੇਂ ਫਿਰ ਜੇ ਜਾਵੇਂਗਾ, ਫਿਰ ਪੜ੍ਹੇਗਾ।
ਫਿਰ ਐਂ ਕਰੂੰ ਮੈਂ।
ਹਾਂ ਹਾਂ, ਐ ਇੰਨਾ ਲਾਲ ਉਹਨੂੰ ਵੀ ਕਹਿੰਦੀ ਵੀ ਮੰਮੀ ਮੇਰਾ ਲਾਲਚ ਨਾ ਕਰਿਆ ਕਰ,
ਉਹੀ ਤਾਂ ਗੱਲ ਆ ਮਾਤਾ ਵੀ ਹੁੰਦੀ।
ਮੈਂ ਰੋਟੀ ਜੋਗਰਾ ਹੋ ਜਾਊਂਗਾ ਮੈਂ ਜੇ ਪੜੂੰਗਾ। ਹੁਣ ਸਾਰੀ ਉਮਰ ਤਾਂ ਨਹੀਂ ਗਰੀਬੀ ਰੱਖਣੀ।
ਹੋਰ ਉਹਨੂੰ ਆਇਆ ਵੀ ਉੱਧਰ।
ਵੀ ਉਹਨੂੰ ਆਇਆ ਵੀ ਉੱਧਰੋਂ ਪੈਸੇ ਕਮਾ ਲਾਂਗੇ, ਜੇ ਇੱਥੇ ਮੈਂ ਪੜ੍ਹ ਕੇ ਨੌਕਰੀ ਤੇ ਲੱਗ ਗਿਆ ਤਾਂ ਬਹੁਤ ਪੈਸੇ ਆਉਣਗੇ।
ਲੱਗਾ ਫਿਰ ਸਾਰੇ ਕੰਮ ਸੈੱਟ ਹੋ ਜਾਊਗਾ ਆਪਣਾ।
ਉਹਦਾ ਮੈਂ ਤੇਰੇ ਕਹਿਣ ਤੇ ਆ ਗਿਆ ਅੱਜ।
ਚੱਲ ਪੁੱਤ ਕੋਈ ਨਾ, ਪੇਪਰ ਤਾਂ ਅੰਦਰ ਘਰੇ ਜਾ ਕੇ ਪੜ੍ਹ ਲਈ ਤੂੰ।
ਪੇਪਰ ਕੱਲ੍ਹ ਨੂੰ ਪੇਪਰ ਆ, ਮੈਂ ਰਾਤ ਨੂੰ ਕਿੱਥੇ ਪੜ੍ਹਿਆ ਜਾਊਗਾ ਮੈਥੋਂ?
ਚੱਲ ਕੋਈ ਨਾ ਪੁੱਤ, ਫਿਰ ਇਹਨਾਂ ਦੇ ਵੀ ਕੰਮ ਆਪਾਂ ਕਰਨੇ ਆਗਾ ਫਿਰ।
ਕਿੰਨਾ ਕੰਮ ਆ?
ਬਸ ਥੋੜੇ ਜਿਹੇ ਕੰਮ ਆਗਾ।
ਚੱਲ ਦੇਖਦਾ ਮੈਂ।
ਦੇਖ।
ਲੈ ਫਿਰ ਅੱਜ ਮੁੰਡੇ ਨੂੰ ਵੀ ਲਈ ਆਈ। ਸਤਿ ਸ਼੍ਰੀ ਅਕਾਲ। ਬਲਜੀਤ, ਲੈ ਆਈ ਮੁੰਡੇ ਨੂੰ ਨਾਲ ਫਿਰ ਅੱਜ ਹੈਂ?
ਮਸਾਂ ਲੈ ਕੇ ਆਈ ਆ, ਇਹਦਾ ਪੇਪਰ ਹੈਗਾ, ਕਹਿੰਦਾ ਮੰਮੀ ਪੜ੍ਹ ਦਾਂਗਾ। ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਵੀ ਅੱਜ ਮਾੜਾ ਮੋਟਾ ਕਰਵਾਇਆ। ਫਿਰ ਮੈਂ ਕਿਹਾ ਚੱਲ ਪੜ੍ਹ, ਰਾਤ ਨੂੰ ਲਈ, ਹੋਰ ਕੀ ਆ, ਫਿਰ ਤਾਂ ਕਰਕੇ ਲਿਆਈ ਮੈਂ ਇਹਨੂੰ।
ਹਾਂ ਚੱਲ ਤੇ ਚੱਲ ਤੇਰੇ ਨਾਲ ਮਾੜਾ ਮੋਟਾ ਕੰਮ ਕਰਾ ਦੂਗਾ।
ਹੋਰ।
ਕੀ ਕਰਨਾ ਅੰਮੀ?
ਉਧਰ ਪਾਉਣੇ ਨੇ ਕੱਖ ਕੰਡਾ ਜਿਹਾ, ਉਹ ਪਾ ਦੇ ਮਾੜਾ ਜਿਹਾ।
ਚੱਲ ਮੈਂ ਪਾਇਆ ਪਾਇਆ।
ਨਾ ਤੇਰਾ ਕੰਮ ਛੇਤੀ ਨਿਬੜ ਜਾ ਕਰੂਗਾ।
ਹੋਰ ਮੈਂ ਕਿਹਾ ਚੱਲ ਮੈਂ ਇੱਧਰ ਨਿਬੇੜ ਦੂੰ ਪੋਚਿਆਂ ਦਾ, ਤੂੰ ਉੱਧਰ ਕਰਦੀ ਮਾਲ ਪਸ਼ੂ ਦਾ।
ਬਹਿ ਜਾ।
ਬਸ ਬੈਠੇ ਫਿਰ ਮੈਂ ਤਾਂ ਪੋਚਿਆਂ ਨੂੰ ਵੀ ਕਵੇਲਾ ਹੋ ਜਾਊਗਾ, ਫਿਰ ਇਹਨੂੰ ਵੀ ਜਾ ਕੇ ਪੜ੍ਹਾਈ ਦਾ ਕੰਮ ਹੈਗਾ, ਫਿਰ ਉਹ ਕਰੂਗਾ।
ਅੱਛਾ। ਚੱਲ ਠੀਕ ਹੈ।
ਹੋਰ।
ਬਲਜੀਤ, ਕੱਲ ਸ਼ਾਮ ਨੂੰ ਨਹੀਂ ਆਈ ਫਿਰ ਤੂੰ?
ਕੱਲ ਨਾ ਬਸ ਪੁੱਛਣਾ ਇੱਥੋਂ ਭਾਗੀ, ਇੱਥੋਂ ਜਾ ਕੇ ਇਹ ਚਾਹ ਪਾਣੀ ਕਰਦੀ ਬੇਬੇ ਪਈ ਸੀ। ਬੇਬੇ ਨੂੰ ਬੁਲਾਇਆ ਜੇ, ਉਹ ਬਿਮਾਰ ਜਿਹੀ ਲੱਗੀ ਮੈਨੂੰ, ਫਿਰ ਡਾਕਟਰ ਜੀ ਨੂੰ ਲਿਆਂਦਾ, ਉਹਨੂੰ ਦਿਖਾਇਆ। ਬਸ ਐਂ ਕਰਦੀ ਕਰਦੀ ਆਥਣ ਹੋ ਗਿਆ। ਫਿਰ ਮੈਂ ਕਿਹਾ ਚੱਲ ਦੇਖੀ ਜਾਂਦੇ, ਕੱਲ ਨੂੰ ਝਾੜ ਕੇ ਸਮਾਰ ਕੇ ਪੋਚੇ ਲਾ ਆਉਂਗੀ। ਅੱਜ ਤਾਂ ਕਰਕੇ ਮੈਂ ਨਾਲ ਉਹਨੂੰ ਲਿਆਈ, ਮੁੰਡੇ ਨੂੰ ਲਿਆਈ ਆਂ, ਮੈਂ ਕਿਹਾ ਤੂੰ ਉੱਧਰੋਂ ਨਿਬੇੜਦੀ, ਮੈਂ ਇੱਧਰੋਂ ਨਿਬੇੜ ਦੂੰਗੀ।
ਠੀਕ ਹੈ, ਫਿਰ ਹੁਣ ਤੂੰ ਜਾ ਕੇ ਨਾ ਝਾੜੂ ਪੋਚਾ ਕਰ ਲੈ।
ਹਾਂ, ਕੋਈ ਨਾ ਭੈਣੇ, ਹੁਣ ਕਰ ਲਾਂਗੇ।
ਚੰਗਾ।
ਕੀ ਯਾਰ, ਮੰਮੀ ਨੂੰ ਵੀ ਕਿਹਾ ਸੀਗਾ ਕਿ ਮੈਨੂੰ ਪੜ੍ਹ ਲੈਣ ਦੇ, ਚੱਲ ਪਾ ਕੇ ਚੱਲਦੇ ਆ।
ਉਹ ਹੋਰ ਵੀ ਸ਼ੇਰਾ ਕਿਵੇਂ ਐ?
ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ।
ਕੀ ਕਰਦਾ ਹੁਣ ਅੱਜ ਕੱਲ?
ਮੈਂ ਤਾਂ ਬੀਏ ਕਰੀ ਜਾਂਦਾ ਜੀ, ਬਸ ਆ ਪੇਪਰ ਜਿਹੇ ਆਉਂਦੇ ਨੇ ਬਸ।
ਉਹ ਕੀ ਬੀਏ ਕਰਕੇ ਕਰੇਗਾ? ਇੱਥੇ ਕੰਮ ਤੇ ਲੱਗ ਜਾ, ਚਾਰ ਰੁਪਈਏ ਕਮਾ ਲਿਆ ਕਰੇਗਾ।
ਉੱਧਰੋਂ ਵੀ ਨੌਕਰੀ ਮਿਲ ਜੂ ਜੀ, ਮੈਂ ਪੜ੍ਹ ਲਾ ਚਾਰ ਅੱਖਰ ਫਿਰ।
ਉਹ ਕਿਹੜੀਆਂ ਮਿਲਦੀਆਂ ਨੇ ਨੌਕਰੀਆਂ? ਕਿਹਨੂੰ ਮਿਲੀ ਆ ਨੌਕਰੀ? ਤੂੰ ਇੱਥੇ ਕੰਮ ਤੇ ਲੱਗ ਜਾ, ਤੇਰੀ ਮਾਂ ਦਾ ਸਹਾਰਾ ਬਣ ਜਾਏਗਾ, ਕੋਈ ਘਰ ਦਰ ਪਾ ਲਓਗੇ।
ਉਹ ਵੀ ਉੱਧਰ ਨੌਕਰੀ ਮਿਲ ਗਈ ਫਿਰ ਵਧੀਆ, ਘਰ ਬਾਰ ਤਾਂ ਫਿਰ ਵੀ ਪੈ ਜੂਗਾ।
ਨੌਕਰੀਆਂ ਸ਼ੇਰਾ ਕਿੱਥੇ ਮਿਲਦੀਆਂ? ਤੂੰ ਲੱਗ ਜਾ ਕੰਮ ਤੇ ਇੱਥੇ।
ਚੱਲ ਕੋਈ ਨਹੀਂ, ਕਿਰਨ ਮੈਂ ਕੱਖ ਪਾ ਦਾਂ ਫਿਰ, ਕੋਈ ਨਹੀਂ।
ਪਾ ਕਾ ਕੋਈ ਨਹੀਂ।
ਮੈਂ ਤਾਂ ਯਾਰ ਇੱਕ ਦਿਨ ਉਹ ਕੱਖ ਪਾਉਣ ਆ ਗਿਆ, ਇਹ ਤਾਂ ਮੈਨੂੰ ਪੱਕਾ ਹੀ ਰੱਖਣ ਨੂੰ ਫਿਰਦਾ। ਮੈਂ ਪੜ੍ਹਨਾ ਨਹੀਂ ਹੈਗਾ ਯਾਰ, ਦੱਸ ਕਹਿੰਦਾ ਨੌਕਰੀਆਂ ਕਿਹੜਾ ਹੀ ਮਿਲ ਜਾਂਦੀਆਂ, ਜੇ ਬੰਦਾ ਪੜ੍ਹਨ ਵਾਲਾ ਹੋਵੇ ਨੌਕਰੀਆਂ ਕਿਉਂ ਨਾ ਮਿਲਣ।
ਹੈਲੋ, ਹਾਂ ਕੀ ਹਾਲ ਚਾਲ ਹੈ? ਠੀਕ ਹੈ, ਵਧੀਆ। ਕੀ ਬਣਿਆ ਆਪਣੇ ਸੌਦੇ ਦਾ? ਅੱਛਾ, ਕਿੰਨੇ ਨੇ? ਢਾਈ ਕਿੱਲੇ। ਕੋਈ ਗੱਲ ਨਹੀਂ, ਰੇਟ ਰੂਟ ਦਾ ਆਪਾਂ ਨੂੰ ਕੋਈ ਚੱਕਰ ਨਹੀਂ। ਹਾਂ ਹਾਂ ਕੋਈ ਨਹੀਂ, ਮੈਂ ਤਾਂ ਅੱਜ ਹੀ ਆ ਜਾਣਾ ਫਿਰ। ਹਾਂ ਤੂੰ ਕਰ ਗੱਲ ਉਹਨਾਂ ਨਾਲ, ਆ ਜਾਣਾ ਮੈਂ ਤਾਂ ਅੱਜ ਫਿਰ। ਠੀਕ ਹੈ।
ਬਲਜੀਤ, ਮੁੰਡੇ ਨੂੰ ਆਵਾਜ਼ ਮਾਰ ਲੈਂਦੀ, ਚਾਹ ਪੀ ਲੈਂਦਾ।
ਉਹ ਵਗ ਗਿਆ ਭੈਣੇ। ਮੈਨੂੰ ਉਹ ਬਸ ਕੱਖ ਪਾ ਕੇ ਕਹਿੰਦਾ ਮੰਮੀ ਮੈਂ ਜਾਣਾ ਗਾ, ਪੜਦਾ ਗਾ ਤਾਂ ਕਰਕੇ ਵਗ ਗਿਆ।
ਉਹ ਬਿਨਾਂ ਦੱਸੀ ਵਗ ਗਿਆ।
ਉਹ ਪੜ੍ਹਾਈ ਹੈਗੀ ਨਾ, ਕਰਕੇ ਪੇਪਰ ਆ ਉਹਦਾ।
ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਰਿਹਾ ਉਹਦੇ ਜਾਂਦੇ ਦਾ।
ਹੋਰ ਉਹ ਮੈਨੂੰ ਕਹਿ ਕੇ ਵਗ ਗਿਆ ਸੀ, ਮੈਂ ਕਿਹਾ ਚੱਲ ਤੂੰ ਵਗ ਜਾ, ਮੈਂ ਆ ਜਾਊਂ।
ਅੱਛਾ।
ਹਾਂ।
ਮੁੰਡਾ ਤਾਂ ਭਾਈ ਬਲਜੀਤ ਤੇਰਾ ਤੇਰੇ ਹੱਥੋਂ ਨਿਕਲ ਗਿਆ, ਕਿਹੜੀਆਂ ਉਹ ਪੜ੍ਹਾਈਆਂ ਕਰਦਾ, ਇੱਕ ਟੋਕਰਾ ਹਰੇ ਦਾ ਪਾ ਕੇ ਭੱਜ ਗਿਆ ਉਹ।
ਨਾ ਬਾਈ, ਉਹਨੇ ਪੜ੍ਹਨਾ ਸੀਗਾ, ਉਹਨੇ ਵੀ ਪੇਪਰ ਆ ਨਾ ਫਿਰ, ਤਾਂ ਕਰਕੇ ਅੱਜ ਵੀ ਮੈਂ ਮਸਾਂ ਲਿਆਈ ਸੀ ਉਹਨੂੰ।
ਆ ਮੈਨੂੰ ਪਤਾ ਹੀ ਆ ਭਾਈ ਅੱਜ ਕੱਲ੍ਹ ਦੇ ਮੁੰਡੇ ਕਿਹੜੀਆਂ ਪੜ੍ਹਾਈਆਂ ਕਰਦੇ ਆ।
ਉਹ ਪੜ੍ਹਦਾ ਤਾਂ ਵਧੀਆ ਬਾਈ, ਪੜ੍ਹੀ ਜੇ ਜਾਂਦਾ ਰਹਿੰਦਾ ਗਾ ਤੇ ਨਾਲ ਵਧੀਆ ਜ- ਕਹਿਣੇ ਵੀ ਲੱਗਦਾ ਗਾ ਮਾੜਾ ਮੋਟਾ ਫਿਰ।
ਪੜ੍ਹਦੇ ਤਾਂ ਕਿਹੜੇ ਨੇਗੇ ਬਲਜੀਤ ਅੱਜ ਕੱਲ੍ਹ ਦੇ ਜਵਾਕ, ਗੇੜੇ ਫੇੜੇ ਖਾ ਕੇ ਹੀ ਆ ਜਾਂਦੇ ਨੇਗੇ। ਮਾਂ ਪਿਓ ਘਰੋਂ ਤੋਰ ਦਿੰਦਾ, ਆਪਾਂ ਨੂੰ ਕੀ ਪਤਾ ਹੁਣ ਉਹ ਪੜ੍ਹਦੇ ਆ ਕਿ ਉੱਥੇ ਗੇੜੇ ਖਾ ਕੇ ਆਉਂਦੇ ਨੇ।
ਨਾ ਭੈਣੇ, ਮੇਰਾ ਮੁੰਡਾ ਤਾਂ ਪੜ੍ਹਦਾ ਗਾ, ਮੈਨੂੰ ਆਪ ਨੂੰ ਪਤਾ ਲੱਗਦਾ ਨਾ ਵੀ ਪੜ੍ਹਦਾ ਗਾ, ਐਂ ਕਹਿਣੇ ਵੀ ਲੱਗਦਾ ਮੇਰੇ ਮਾੜਾ ਮੋਟਾ ਵੀ ਬਾਹਰ ਬੂਹਰ ਜੇ ਨਹੀਂ ਫਿਰਦਾ ਗਾ, ਕਿਵੇਂ ਕਹਿੰਦੀ ਉਵੇਂ ਕਹਿਣਾ ਮੰਨਦਾ ਗਾ।
ਨਹੀਂ ਬਲਜੀਤ, ਟੋਕਰਾ ਨੀਰੇ ਦਾ ਡੇਕ ਕੇ ਮੁੜ ਕੇ ਤਾਂ ਉਹ ਘਰੇ ਵੀ ਨਹੀਂ ਆਇਆ, ਸਾਡਾ ਘਰ ਵੀ ਨਹੀਂ ਦੇਖਿਆ ਕਿ।
ਨਹੀਂ, ਉਹ ਕਹਿ ਕੇ ਵਗ ਗਿਆ ਭੈਣੇ, ਉਹ ਪੜ੍ਹਦਾ ਹੋਊਗਾ ਤਾਂ ਕਰਕੇ ਉਹ ਵਗ ਗਿਆ। ਮੈਂ ਕਿਹਾ ਚੱਲ ਮੈਂ ਆ ਜਾਊਂਗੀ, ਤੂੰ ਪੜ੍ਹ।
ਤੁਸੀਂ ਲਾਓ ਭਾਈ ਉਹਨੂੰ ਕਿਸੇ ਕੰਮ ਕੁੰਮ ਤੇ ਲਾਓ, ਐ ਨਹੀਂ ਚੱਲਣਾ ਕੰਮ। ਚੱਲ ਮੈਂ ਤਾਂ ਫਿਰ ਨਾ ਜ਼ਮੀਨ ਦੇਖ ਕੇ ਆਉਣੀ ਜੀ, ਮੈਂ ਤਾਂ ਉੱਥੇ ਜਾਣਾ ਹੈਗਾ।
ਠੀਕ ਹੈ ਜੀ।
ਆ ਉਹਨਾਂ ਨਾਲ ਜਵਾਕ ਆਈ ਜਾਂਦਾ ਓਏ, ਕਹਿੰਦਾ ਪੜਦਾ ਹੈ, ਕੀ ਕੁੜੀ ਜੀ ਨੂੰ ਲਈ ਜਾਂਦਾ ਯਾਰ। ਮੈਂ ਦੱਸਦਾ ਉੱਥੇ ਜਾ ਕੇ।
ਬਲਜੀਤ, ਹੋ ਗਿਆ ਮੁੰਡੇ ਦਾ ਪੇਪਰ?
ਨਾ ਭੈਣੇ, ਦੇਣ ਗਿਆ ਹੋਇਆ ਪੇਪਰ।
ਅੱਛਾ।
ਹਾਂ, ਅੱਜ ਹੋ ਜਾਊਗਾ ਮੈਨੂੰ ਲੱਗਦਾ ਪੇਪਰ ਤਾਂ ਉਹਦਾ।
ਅੱਛਾ।
ਮੈਨੂੰ ਪਤਾ ਬਲਜੀਤ ਕਿਹੜੇ ਪੇਪਰ ਦਿੰਦਾ ਫਿਰਦਾ ਉਹ। ਕੱਲ ਕੱਲ ਮੈਂ ਵੇਖਿਆ ਉਹ ਤਾਂ ਮੋਟਰਸਾਈਕਲ ਤੇ ਕੁੜੀਆਂ ਚੜਾਈ ਫਿਰਦਾ ਸੀ।
ਅੱਛਾ, ਕਮਾਲ ਦੀ ਗੱਲ ਹੈ, ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹੋ ਜਿਹਾ ਕੁਛ ਹੋ ਰਿਹਾ।
ਮੈਂ ਤੈਨੂੰ ਕਿਹਾ ਤਾਂ ਸੀਗਾ, ਤੂੰ ਉਦੋਂ ਬਾਹਲੀ ਸਾਈਡ ਲੈਂਦੀ ਸੀ ਉਹਦੀ।
ਤਾਂ ਹੀ ਤਾਂ ਬਲਜੀਤ ਮੈਂ ਤੈਨੂੰ ਕਿਹਾ ਸੀ ਵੀ ਆਪਾਂ ਨੂੰ ਜਵਾਕਾਂ ਦਾ ਨਹੀਂ ਪਤਾ ਵੀ ਪੜਨ ਜਾਂਦੇ ਆ ਕਿ ਕੀ ਕਰਦੇ ਹੈਗੇ।
ਹਲੇ ਵੀ ਆਪਦੇ ਘਰ ਦਾ ਦੇਖ ਲੈ ਜਾ ਕੇ।
ਅੱਛਾ ਭਾਈ, ਕੋਈ ਨਾ, ਮੈਂ ਦੇਖਦੀ ਹਾਂ ਉਹਨਾਂ ਨੂੰ ਜਾ ਕੇ। ਲੈ ਮੈਂ ਜਾ ਕੇ ਪੁੱਛਦੀ ਹਾਂ ਵੀ ਕੀ ਲੱਛਣ ਕਰਦਾ ਫਿਰਦਾ, ਕੁੜੀਆਂ ਨੂੰ ਚੜਾਈ ਫਿਰਦਾ ਉਹ। ਬਾਹਰ ਕੀ ਗੱਲਾਂ ਕਰਦਾ ਫਿਰਦਾ ਹੈਗਾ। ਲੈ ਕੁੜੀਆਂ ਚੜਾਈ ਫਿਰਦਾ ਕਹਿੰਦੇ ਨੇ, ਦੇਖਦੀ ਹਾਂ ਹੁਣ ਇਹਨੂੰ। ਲੈ ਇੱਥੇ ਤਾਂ ਇੰਨਾ ਸਿਆਣਾ ਬਣ ਲਿਆ ਗਾ, ਬਾਹਰ ਤਾਂ ਤੇਰੇ ਲਾਂਭੇ ਆਉਂਦੇ ਨੇਗੇ।
ਕੀ ਹੋ ਗਿਆ ਮਾਤਾ?
ਬਾਹਰ ਪਤਾ ਕਿੰਨੀਆਂ ਗੱਲਾਂ ਕਰਦੇ ਨੇ ਲੋਕ।
ਗੱਲ ਕੀ ਹੋ ਗਈ?
ਬਾਹਰ ਦੇਖ ਕਿੰਨੇ ਅਮ, ਜਲੂਸ ਕੱਢਿਆ ਤੈਂ।
ਕੀ ਜਲੂਸ ਕੱਢਿਆ?
ਬਾਹਰ ਨਾ ਮੈਨੂੰ ਤਾਂ ਲੰਘਣਾ ਔਖਾ ਹੋ ਗਿਆ, ਭਾਂਤ ਭਾਂਤ ਦੇ ਲੋਕ ਗੱਲਾਂ ਕਰਦੇ ਨੇ, ਤੈਨੂੰ ਆਪ ਨੂੰ ਪਤਾ ਹੋਊਗਾ ਵੀ ਕੀ ਜਲੂਸ ਕੱਢ ਕੇ ਆਵੇਂ ਬਾਹਰ।
ਪਤਾ ਕਿਉਂ ਤੂੰ ਲੋਕਾਂ ਦੀ ਉਂਗਲਾਂ ਚੜੀ ਜਾਂਦੀ ਰਹਿਣੀ ਆ?
ਹੋਰ ਮੈਂ ਉਂਗਲਾਂ ਤੇ ਚੜਦੀ ਆਂਗੀ।
ਪਤਾ ਮੇਰਾ ਕਾਲਜਾ ਮੱਚ ਗਿਆ। ਮੈਂ ਲੋਕਾਂ ਦੇ ਦਿਹਾੜੀਆਂ ਕਰ ਕਰਕੇ ਤੈਨੂੰ ਪੜਾਉਣੀ ਹੈਗੀ, ਤੈਨੂੰ ਇਸ ਖਾਤਰ ਪੜਾਉਣੀ ਹੈਗੀ ਵੀ ਤੂੰ ਆਹ ਲੱਛਣ ਕਰੇਂਗਾ।
ਕਰ ਕੀ ਦਿੱਤਾ ਮੈਂ ਹੁਣ?
ਤੈਨੂੰ ਆਪ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਰਤਾ ਹੈ? ਗਲਤੀ ਕਰਕੇ ਮੈਨੂੰ ਪੁੱਛਦਾ ਵੀ ਕੀ ਗਲਤੀ ਕਰਤੀ।
ਕੁੜੇ ਕਿਉਂ ਕੁੱਟੀ ਜਾਂਦੀ ਜਵਾਕ ਨੂੰ ਤੂੰ? ਕਿਉਂ ਇਹਦੇ ਨਾਲ ਲੜੀਆਂ ਨਹੀਂ ਐ? ਸਾਰਾ ਦਿਨ ਇਹਦੇ ਨਾਲ ਕਲੇਸ਼ ਕਰਦੀ ਐ। ਕਾਲਜ ਤੋਂ ਆਇਆ ਭੁੱਖਾ ਪਿਆ ਆ।
ਹੋਰ ਬੇਬੇ, ਪਤਾ ਹੀ ਨਹੀਂ ਕਿਉਂ ਕੁੱਟੀ ਜਾਂਦੀ ਹੈਗੀ।
ਕਾਹਤੋਂ ਕੁੱਟਦੀ ਐ ਕੁੜੇ ਤੂੰ ਹੈ?
ਮੈਂ ਤਾਂ ਗੋਹਾ ਟਾਈ ਜਾਂਦਾ ਸੀ ਹੁਣ ਸਰ।
ਇਹ ਪੜ ਕੇ ਆਏਗਾ ਜਵਾਕ, ਤੂੰ ਲੱਗ ਜਾਨੀ ਐ ਕਿ ਜਾਂਦੀ ਨੂੰ ਵੀ ਚਿਰ ਚਿਰ, ਆਉਂਦੇ ਨੂੰ ਵੀ ਚਿਰ ਚਿਰ ਹੈ।
ਪਤਾ ਮੈਂ ਬਾਹਰ ਕਿੰਨੀਆਂ ਗੱਲਾਂ ਸੁਣ ਕੇ ਆਉਂਦੀ ਆ ਬੇਬੇ?
ਕੀ ਸੁਣਦੀ ਐ? ਚੱਲ ਜਵਾਕ ਜਵਾਕਾਂ ਨਾਲ ਚੜ ਗਏ ਹੋਣਗੇ ਕਿਸੇ ਨਾਲ, ਤੇ ਤੂੰ ਤਾਂ ਤਾਂ ਚੜੀ ਜਾਂਦੀ ਐ।
ਚੜ ਗਏ ਹੋਣਗੇ।
ਚੱਲ
ਫਿਰ ਇਹ ਤਾਂ ਸ਼ਰਮ ਹੀ ਲਾ ਰੱਖੀ ਆ, ਮਾੜੀ ਮੋਟੀ ਵੀ ਨੀ ਸੁਣਦਾ ਮੇਰੀ। ਮੇਰੇ ਤਾਂ ਬੇਇੱਜ਼ਤੀ ਕਰਾ ਰੱਖੀ ਆ ਇਹਨਾਂ ਨੇ।
ਹੋਰ ਕਰਾਤੀ ਬੇਇੱਜ਼ਤੀ।
ਹੋਰ ਬੇਇੱਜ਼ਤੀ ਪਤਾ ਕਿੰਨੀ ਹੁੰਦੀ ਆ ਮੇਰੀ? ਸ਼ਰਮ ਹੀ ਨਹੀਂ ਮੰਨਦਾ, ਮਾੜੀ ਮੋਟੀ ਤਾਂ ਮੰਨ ਲੈ। ਬਸ ਰਹਿਣ ਦੇ, ਪੜ ਲਿਆ ਬਥੇਰਾ, ਪਾਤੇ ਮੇਰੇ ਤਾਂ ਝਾਟੇ ਚ ਤੈਂ ਫੁੱਲ।
ਗੱਲ ਕੀ ਹੋ ਗਈ? ਮੈਂ ਤਾਂ ਪਹਿਲਾਂ ਹੀ ਪਹਿਲਾਂ ਤੂੰ ਮੈਨੂੰ ਕੁੱਟ ਕੇ ਹਟੀ ਆ।
ਕੋਈ ਨਾ ਤੈਨੂੰ ਪਤਾ ਲੱਗ ਜੂਗਾ। ਨਾਲ ਤਾਂ ਘਰ ਦੇ ਕੰਮ ਕਰ, ਨਾਲੇ ਮਾੜਾ ਮੋਟਾ ਬਾਹਰੋਂ ਕੱਖ ਕੰਡਾ ਲਿਆ ਕਰ ਪਸ਼ੂਆਂ ਨੂੰ।
ਕਰਦਾ ਤਾਂ ਹੈਗਾ ਮੈਂ ਸਾਰੇ ਕੰਮ ਹੁਣ ਫਿਰ ਹੁਣ ਆ ਗਿਆ ਟਾਈਮ।
ਉਹ ਸਾਰੇ ਕਰਨੇ ਪੈਣਗੇ, ਪੜ੍ਹਾਈ ਕਰਨੀ ਨਹੀਂ, ਜਾਣਾ ਨਹੀਂ ਕਾਲਜ ਕੂਲਜ। ਪੜ੍ਹਾਤੀਆਂ ਤੇਰੀਆਂ ਤਾਂ ਪੜ੍ਹਾਈਆਂ ਕਰਤੀਆਂ ਤੇ ਤਾਂ ਨਾਲੇ ਉਹਨਾਂ ਦੇ ਬਈ ਜਮਾ ਨਾ ਕੰਮ ਕਰੀ। ਕਿੱਦੇ ਮੈਨੂੰ ਲੋੜ ਪਈ ਮੈਂ ਨਾਲ ਲੈ ਕੇ ਜਾਇਆ ਕਰੂੰਗੀ।
ਉਹਨਾਂ ਉਹਨਾਂ ਦੇ ਨਹੀਂ ਮੈਂ ਜਾਂਦਾ।
ਜਾਣਾ ਤਾਂ ਪਊਗਾ ਤੈਨੂੰ, ਸਾਰਾ ਕੁਝ ਕਰਨਾ ਪਊਗਾ। ਹਜੇ ਆਕੜਾ ਕਰਦਾ ਮੇਰੇ ਮੂਹਰੇ। ਮੈਂ ਰੋਟੀ ਬਣਾ ਗਈ, ਨਾਲ ਤਾਂ ਨਾਲ ਤਾਂ ਤੂੰ ਖਾ ਲਈ, ਨਾਲ ਬੇਬੇ ਨੂੰ ਦੇ ਦੀ, ਨਾਲੇ ਸਾਰਾ ਘਰ ਦਾ ਕੰਮ ਕਰ ਲਈ, ਬਾਹਰ ਨਾ ਜਾਈ।
ਕਰ ਦੂੰਗਾ।
ਚੰਗਾ ਕੀ ਲੱਛਣ ਕਰਦੇ ਨੇ। ਲੈ ਛੱਡ ਤਾਈ ਉਹਨੂੰ ਮੈਂ, ਕਿਤੇ ਕੰਮ ਨਾ ਕਰੇ, ਕਿਤੇ ਊਂ ਨਾ ਵਗ ਜੀ, ਕਿਤੇ ਉਹ ਕੁੜੀ ਨੂੰ ਨਾ ਲੈ ਕੇ ਭੱਜ। ਦੇਖੀ ਜਾਂਦੀ ਆ ਉੱਧਰ ਕੰਮ ਹੋ ਜੂ, ਲੇਟ ਹੋ ਜਾਂਦੇ। ਮੈਂ ਤਾਂ ਜਾ ਕੇ ਉਸੇ ਨੂੰ ਦੇਖਦੀ ਆ ਪਹਿਲਾਂ। ਗੁਰੀ ਬੇ ਗੁਰੀ, ਗੁਰੀ ਬੂ ਵੇ, ਕਿਤੋਂ ਮੈਂ ਡਰਦੀ ਸੀ ਉਹੀ ਕੰਮ ਕਰਤਾ ਮੈਨੂੰ ਤਾਂ ਲੱਗਦਾ। ਬੂ ਵੇ ਮੈਂ ਤਾਂ ਪੱਟੀ ਗਈ। ਬੂ ਵੇ ਉਹ ਤਾਂ ਕੁੜੀ ਲੈ ਕੇ ਭੱਜ ਗਿਆ। ਬੂ ਵੇ ਲੋਕੋ ਪੱਟੀ ਗਈ ਵੇ। ਬੂ ਵੇ, ਬੂ ਵੇ ਕਿੱਥੋਂ ਲਿਆਵਾਂ ਵੇ? ਵੇ ਗੁਰੀ ਲੈ ਉਹ ਤਾਂ ਲੈ ਕੇ ਭੱਗ ਗਿਆ।
ਕੀ ਹੋ ਗਿਆ?
ਬੂ ਵੇ ਮੈਂ ਕੀ ਕਰੂੰਗੀ?
ਤੂੰ ਪਿੱਟੀ ਜਾਨੀ ਐ, ਕੀ ਹੋ ਗਿਆ ਤੈਨੂੰ?
ਮੈਂ ਤਾਂ ਬੇਇੱਜ਼ਤੀ ਕਰਾਤੀ ਉਹਨੇ ਬੂਵੇ ਕੰਜਰ ਨੇ, ਮੇਰੇ ਤਾਂ ਜਮੀ ਪੱਟੀ ਮੇਸ਼ ਕਰਾਤੀ ਬੇਬੇ।
ਹੈ, ਕੀ ਹੋ ਗਿਆ ਤੈਨੂੰ?
ਬੇਬੇ ਆਪਣੇ ਤਾਂ ਪੱਟੀ ਮੇਸ਼ ਕਰਤੀ।
ਕਾਹਦੇ ਨਾਲ ਕਰਤੀ ਬੱਟੀ ਮੈਂ?
ਉਹ ਕਿੱਧਰ ਭੱਗ ਗਿਆ ਗੁਰੀ?
ਉਹ ਦੁੱਧ ਪਾਉਣ ਗਿਆ,
ਮੁ ਦੁੱਧ ਨੀ ਪਾਉਣ ਗਿਆ ਬੇਬੇ, ਉਹ ਤਾਂ ਕਿਸੇ ਦੀ ਕੁੜੀ ਨੂੰ ਲੈ ਗਿਆ।
ਹੋਰ ਲੈ ਗਿਆ ਕੁੜੀ ਨੂੰ।
ਨਹੀਂ ਕੱਲ ਚੜਾਈ ਕਰਦਾ ਸੀ ਬੇਬੇ।
ਮੇਰੇ ਸਾਹਮਣੇ ਚੱਕ ਕੇ ਲੈ ਗਿਆ ਤੂੰ ਨਹੀਂ
ਨਹੀਂ ਬੇਬੇ, ਕੱਲ ਚੜਾਈ ਕਰਦਾ ਸੀਗਾ।
ਨੀ ਚੜਾਈ ਦਾ ਫਿਰ ਪੁੱਤ, ਉਹ ਤਾਂ ਦੁੱਧ ਲੈ ਕੇ ਗਿਆ।
ਹਾਏ ਨਹੀਂ ਬੇਬੇ, ਤੈਨੂੰ ਨੀ ਪਤਾ, ਉਹ ਤਾਂ ਲੈ ਗਿਆ ਕਿਸੇ ਦੇ ਨੂੰ। ਮੈਂ ਕੀ ਕਰਾਂ ਹੁਣ ਬੇਬੇ?
ਬਸ ਕਰ ਜਾ, ਚੁੱਪ ਕਰ ਜਾ, ਹੁਣ ਆ ਜਾਂਦਾ ਆ, ਹੁਣ ਆ ਜਾਂਦਾ।
ਬੂ ਨੀ ਮੈਂ ਤਾਂ ਬੇਇੱਜ਼ਤੀ ਕਰਾਤੀ ਉਹਨੇ ਬੇਬੇ।
ਮੈਂ ਕਿਹਾ ਤੂੰ ਦੇਖ ਤਾਂ ਸਹੀ।
ਨਹੀਂ ਆਉਂਦਾ ਬੇਬੇ, ਮੈਨੂੰ ਪਤਾ, ਮੈਨੂੰ ਪੱਕੇ ਬੰਦੇ ਨੇ ਦੱਸਿਆਗਾ।
ਆ ਪੱਕੇ ਬੰਦੇ ਨੇ ਦੱਸਿਆ ਇੱਥੇ ਕੱਚਾ ਹੋ ਜੂ ਹੁਣ।
ਹਾਏ ਬੇਬੇ ਕਾਹਨੂੰ, ਮੇਰੇ ਨਾਲ ਉਧਰੋਂ ਆਇਆ ਸੀ, ਉਹਦੇ ਕੁੜੀ ਲੈ ਗਿਆ ਨੀ ਚੜਾ ਕੇ, ਉਹਨੇ ਮੈਨੂੰ ਦੱਸਿਆ, ਉਹਨੇ ਕਹਿੰਦਾ ਕੁੜੀਆਂ ਨੂੰ ਚੜਾਈ ਫਿਰਦਾਗਾ।
ਨਹੀਂ ਨਹੀਂ, ਕੁਛ ਨਹੀਂ ਹੋਇਆ ਹੈਗਾ।
ਬੂ ਨੀ ਮੈਂ ਤਾਂ ਮਸਾਂ ਪੜ੍ਹਾਈ ਕਰਾਈ ਸੀ ਉਹਦੀ।
ਆ ਦੁੱਧ ਪਾ ਕੇ ਹੁਣ ਆ ਜਾਊਗਾ।
ਉਹ ਤਾਂ ਵਗ ਗਿਆ।
ਨਹੀਂ ਜਾਂਦਾ,
ਨਾ ਬੇਬੇ, ਉਹ ਤਾਂ ਵਗ ਗਿਆ, ਵਗ ਗਿਆ।
ਉਹੀ ਬੋਲੀਆਂ ਨਹੀਂ। ਆਓ ਆ ਗਿਆ, ਭੌਂਕੀ ਜਾਂਦੀ ਹੈ। ਆਓ ਆ ਗਿਆ।
ਆ ਕੀ ਹੋ ਗਿਆ ਬੇਬੇ, ਆਏ ਬੈਠੀ ਆ ਇਹ?
ਫੜਾ ਦਾ ਦੁੱਧ। ਇਹ ਤਾਂ ਹੋਰ ਹੀ ਪੰਗੇ ਪਾਈ ਜਾਂਦੀ ਐ, ਕਹਿੰਦੀ ਕਿਸੇ ਦੀ ਕੁੜੀ ਨੂੰ ਲੈ ਕੇ ਵਗ ਗਿਆ
ਮੈਂ ਹਜੇ ਲੱਗਦਾ ਮੈਂ ਤੈਨੂੰ?
ਹੈ, ਉਹ ਪਿੱਟੀ ਜਾਂਦੀ ਐ।
ਖੜੀ ਹੋ ਚੱਲ, ਦੇਖ ਕਿਵੇਂ ਪਈ ਆ।
ਕੀ ਕਰਾਂ, ਦੁੱਧ ਪਾਉਣ ਗਿਆ ਸੀ ਕਿ ਇਹ ਕੋਈ ਕੰਮ ਗਿਆ ਸੀ? ਕਿਤੇ ਕੁੜੀ ਨੂੰ ਨਾ ਕਹਿ ਕੇ ਆਇਆ ਹੋਵੇ, ਉਹਨੂੰ ਟਾਈਮ ਨਾ ਦੇ ਆਇਆ ਹੋਵੇ। ਲੈ ਵੀ ਦੋਧੀ ਤੋਂ ਪੈਸੇ ਨਾ ਫੜ ਲਿਆਇਆ ਹੋਵੇ। ਕੀ ਕਰਾਂ ਮੈਂ, ਉਹਨੂੰ ਆਏ ਨਹੀਂ ਆਉਂਦੀ ਵੀ ਮੇਰੀ ਮਾਂ ਦੀ ਬੇਇੱਜ਼ਤੀ ਹੋ ਜੂਗੀ। ਚੱਲ ਦੇਖੀ ਜਾਂਦੀ, ਅੱਜ ਤਾਂ ਮੈਂ ਕੰਮ ਕਰੀ ਦਿੰਦੀ ਆ, ਸੋਚੀ ਜਾਂਦੀ ਆ। ਲੈ ਕੁਛ ਕਰੀ ਦਿੰਦੀ ਆ, ਪਰ ਇਹ ਤਾਂ ਬੇਇੱਜ਼ਤੀ ਕਰਾ ਆ ਪੁੜੀ ਜੀ ਨਹੀਂ ਜਾਂਦੀ ਸੁੱਤੀ ਮੈਂ। ਚੱਲ ਦੇਖੀ ਜਾਂਦੀ ਆ। ਗੁਰੀ, ਮੈਂ ਚਾਹ ਬਣਾ ਗਈ ਪੁੱਤ, ਚਾਹ ਪੀ ਲਈ ਤੇ ਦਾਦੀ ਨੂੰ ਮੈਂ ਦੇ ਗਈ। ਤੇਰੇ ਜੋਗੀ ਹੈ, ਚੰਗਾ ਗਲਾਸ ਚ ਪਾਈ ਪੀ ਜਾ।
ਠੀਕ ਆ, ਕੋਈ ਨਹੀਂ, ਪੀ ਲੈ।
ਪੀ ਲਈ ਫਿਰ, ਚੰਗਾ।
ਜ਼ਮੀਨ ਜੀ ਵਾਲਾ ਹੀ ਵਧੀਆ ਸੌਦਾ ਹੋ ਗਿਆ ਯਾਰ, ਉਹ ਆਪਾਂ ਕਿਹੜਾ ਪੈਸਿਆਂ ਦੀ ਪਰਵਾਹ ਕਰੀ ਐ। ਕੱਢਤਾ ਕੰਡਾ ਇਹ ਵੀ। ਇਹਨੂੰ ਕਿਵੇਂ ਅੱਜ ਯਾਦ ਆ ਗਈ ਆਪਣੀ ਸੱਤੂ ਨੂੰ? ਮੈਂ ਜ਼ਮੀਨ ਦੀ ਪਾਰਟੀ ਨਾ ਮੰਗਦਾ ਹੋਵੇ। ਕੱਲ ਦੇਖਦੇ ਆਂ। ਹੈਲੋ, ਹਾਂਜੀ ਬਾਈ ਜੀ, ਕਿਵੇਂ? ਅੱਛਾ ਯਾਰ, ਚੱਲ ਮੈਂ ਉਹਦੀ ਮਾਂ ਨੂੰ ਕਹਿੰਦਾ ਹੁੰਦਾ ਸੀ, ਕਰਦਾ ਮੈਂ ਉਹਦੀ ਮਾਂ ਨਾਲ ਗੱਲ, ਬੁਲਾਉਣਾ ਉਹਨੂੰ। ਠੀਕ ਹੈ। ਵੀਰਪਾਲੇ
ਹਾਂਜੀ।
ਉਰੇ ਆ।
ਆ ਗਈ।
ਜਿਹੜੀਆਂ ਮੈਂ ਗੱਲਾਂ ਤੈਨੂੰ ਕਹਿੰਦਾ ਹੁੰਦਾ ਸੀ, ਮੁੰਡੇ ਨੇ ਉਹੀ ਕੰਮ ਕਰਤਾ। ਮੁੰਡਾ ਕਿਸੇ ਦੀ ਕੁੜੀ ਲੈ ਕੇ ਭੱਜ ਗਿਆ।
ਕੁੜੀ ਲੈ ਕੇ ਭੱਜ ਗਿਆ ਜੀ?
ਹਾਂ, ਜੇ ਕੰਜਰ ਆਪਾਂ ਨੂੰ ਦੱਸ ਦਿੰਦਾ, ਆਪਾਂ ਵਿਆਹ ਹੀ ਕਰ ਦਿੰਦੇ।
ਹੋਰ ਜੀ, ਵਿਆਹ ਹੀ ਕਰ ਦਿੰਦੇ, ਦੁਨੀਆ ਹੀ ਕਰੀ ਜਾਂਦੀ ਹੈ ਵਿਆਹ।
ਸਾਲੇ ਨੇ ਬੇਇੱਜ਼ਤੀ ਕਰਾ ਕੇ ਰੱਖਤੀ।
ਹੋਰ ਜੀ, ਇਹ ਤਾਂ ਸਾਰੇ ਰਿਸ਼ਤੇਦਾਰਾਂ 'ਚ ਹੋ ਗਈ, ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ, ਕਿਵੇਂ ਮੂੰਹ ਦਿਖਾਵਾਂਗੇ ਆਪਾਂ ਬਾਹਰ?
ਚੱਲ ਹਲੇ ਵੀ ਕਿਸੇ ਨੂੰ ਪਤਾ ਨਹੀਂ ਹੈਗਾ, ਆਪਾਂ ਐਂ ਕਹਿ ਦਿਆਂਗੇ ਵੀ ਅਸੀਂ ਤਾਂ ਵਿਆਹ ਹੀ ਕਰਿਆ।
ਚੱਲ ਇਹ ਵੀ ਤੁਹਾਡੀ ਗੱਲ ਠੀਕ ਹੈ, ਆਪਾਂ ਕਹਿ ਦਾਂਗੇ ਵੀ ਵਿਆਹ ਹੀ ਕੀਤਾ ਅਸੀਂ ਤਾਂ।
ਆ ਹਲੇ ਕਿਸੇ ਨੂੰ ਪਤਾ ਵੀ ਨਹੀਂ, ਇਕੱਲੇ ਸੱਤੂ ਨੂੰ ਹੀ ਪਤਾ ਹੈਗਾ। ਉਹਨੇ ਵੀ ਮੇਰਾ ਦੋਸਤ ਆ ਨੇ ਤਾਂ ਮੈਨੂੰ ਫੋਨ ਕਰਤਾ। ਆਪਾਂ ਐਂ ਕਰਾਂਗੇ, ਸੱਤੂ ਨੂੰ ਵਿਚੋਲਾ ਪਾ ਲਾਂਗੇ ਵਿੱਚ।
ਚੱਲ ਇਹ ਵੀ ਠੀਕ ਹੈ ਜੀ, ਤੁਸੀਂ ਉਹਨੂੰ ਐ ਕਹਿ ਦਿਓ ਵੀ ਗਾਹਾਂ ਕਿਸੇ ਲਈ ਗੱਲ ਨਾ ਕਰੇ।
ਆ ਤੂੰ ਵੀ ਕਿਸੇ ਰਿਸ਼ਤੇਦਾਰ ਨੂੰ ਕੋਈ ਗੱਲ ਨਾ ਕਰੀ।
ਨਾ, ਮੈਂ ਨਹੀਂ ਦੱਸਦੀ ਜੀ ਕਿਸੇ ਨੂੰ।
ਚੱਲ ਕੋਈ ਨਹੀਂ, ਆ ਜਾਣਗੇ। ਜੇ ਆਪਾਂ ਨੂੰ ਦੱਸ ਦਿੰਦਾ ਪਹਿਲਾਂ, ਆਪਾਂ ਇੰਨੀ ਗੱਲ ਵੀ ਨਹੀਂ ਹੋਣ ਦੇਈ, ਵਿਆਹ ਹੀ ਲਿਆਉਂਦੇ।
ਹਾਂ ਜੀ, ਆਪਾਂ ਵਿਆਹ ਹੀ ਕਰ ਦਿੰਦੇ, ਆਪਾਂ ਨੂੰ ਕੀ ਲੋੜ ਸੀਗੀ ਇੰਨਾ ਉਹ ਕਰਨ ਦੀ।
ਚਲੋ ਜਿਹੜਾ ਕੁਝ ਹੋਣਾ ਸੀ ਹੋ ਗਿਆ, ਕਹਿ ਦੂੰ ਮੈਂ ਸੱਤੂ ਨੂੰ, ਆਪੀ ਸਾਰਾ ਕੁਝ ਕਰ ਲੂਗਾ।
ਠੀਕ ਹੈ ਜੀ, ਠੀਕ ਹੈ ਜੀ।
ਲੈ ਮੈਂ ਤਾਂ ਐਡੀ ਗਲਤੀ ਕਰ ਬੈਠੀ, ਮੈਂ ਤਾਂ ਭੱਜ ਕੇ ਮੁੰਡੇ ਤੋਂ ਚਾਹ ਫੜਾ।
ਕੀ ਹੋ ਗਿਆ ਕੁੜੇ? ਭਾਂਡੇ ਜੇ ਭੰਨੀ ਜਾਂਦੇ ਹੋ, ਕੀ ਹੋ ਗਿਆ?
ਆਹ ਦੇਖ ਲੈ ਬੇਬੇ, ਪਹਿਲਾਂ ਤਾਂ ਮੈਂ ਚਾਹ ਪੀਣ ਲੱਗਿਆ, ਚਾਹ ਡੋਲਤੀ ਸਾਰੀ, ਨਾਲੇ ਮੈਂ ਕੰਮ ਸਾਰੇ ਕਰਦਾਗਾ, ਕਾਲਜੋਂ ਮੈਨੂੰ ਉਟਾਲਿਆ, ਆਹ ਡੋਲਤੀ ਸਾਰੀ ਚਾਹ।
ਕੁੜੇ ਕੀ ਹੋ ਰਿਹਾ? ਤੂੰ ਇਹਨੂੰ ਚਾਹ ਦੀ ਘੁੱਟ ਵੀ ਨਹੀਂ ਪੀਣ ਦਿੰਦੀ। ਸਰਦਨ ਤੇ ਜਵਾਕ ਨਾ ਤਾਂ ਤਾਂ ਕਾਲਜ ਚੋਟਾ ਤਾਂ ਨਾ ਚਾਹ ਦੀ ਘੁੱਟ ਨਹੀਂ ਪੀਣ ਦਿੰਦੀ ਤੂੰ। ਜਿਵੇਂ ਕਹਿੰਦੇ ਨੇ ਸਰਦਨ ਕੰਮ ਕਰਦਾ, ਤੂੰ ਕੀ ਮੰਗਦੀ ਐ ਇਹ ਤੋਂ?
ਬਹਿ ਜਾ ਬੇਬੇ, ਮੈਂ ਸਾਰੀ ਗੱਲ ਦੱਸਦੀ ਹਾਂ ਤੈਨੂੰ। ਕਿਹੜੀ ਬੇਬੇ ਚਾਹ ਬਣਾਈ ਸੀ ਨਾ, ਉਹਦੇ ਵਿੱਚ ਮੈਂ ਥੋੜੀ ਜਿਹੀ ਇਹਦੇ ਵਿੱਚ ਜ਼ਹਿਰ ਪਾ ਗਈ।
ਜ਼ਹਿਰ ਪਾ ਗਈ?
ਹਾਂ।
ਐਡੇ ਹੀ ਬੁਰਾ ਲੱਗਣ ਲੱਗ ਗਿਆ ਜਵਾਕ ਤੈਨੂੰ?
ਬਸ ਮੇਰੇ ਤੋਂ ਬਾਹਲੀ ਪੁੱਠੀਆਂ ਪੈ ਗਈ।
ਹੈਂ? ਹਾਏ ਹਾਏ, ਤੂੰ ਸ਼ਰਮ ਦਾ ਤੈਨੂੰ ਘੱਟ ਹੈ? ਤੂੰ ਜਵਾਕ ਨੂੰ ਆਪਦੇ ਜੰਮੇ ਨੂੰ ਜ਼ਹਿਰ ਪਾਉਣੀ ਹੈ, ਤੂੰ ਮੈਨੂੰ ਕਿਉਂ ਨਹੀਂ ਪਾਵੇਂਗੀ? ਹੈਂ, ਮੈਂ ਤੇਰੀ ਕੀ ਲੱਗੀ?
ਬਸ ਲੋਕਾਂ ਦੀਆਂ ਗੱਲਾਂ 'ਚ ਆ ਗਈ ਬੇਬੇ ਮੈਂ।
ਫਿਰ ਗੱਲ ਤਾਂ ਦੱਸ ਤੂੰ, ਗੱਲ ਕੀ ਹੋਈ ਆ?
ਗੱਲ ਮੈਂ ਕੀ ਦੱਸਾਂ, ਤੂੰ ਪਰਸੋਂ ਕਿਹੜੀ ਕੁੜੀ ਨੂੰ ਚੜਾਈ ਫਿਰਦਾ ਸੀਗਾ, ਮੈਨੂੰ ਤਾਂ ਉਹਦੇ ਬਾਰੇ ਦੱਸਿਆਗਾ।
ਕੌਣ ਕਹਿੰਦਾ ਮੈਂ ਪਰਸੋਂ ਕੁੜੀ ਚੜਾਈ ਫਿਰਦਾ ਸੀ?
ਤੂੰ ਲੈ ਕੇ ਤਾਂ ਗਿਆਂਗਾ ਕੁੜੀ ਨੂੰ, ਉੱਥੋਂ ਅੱਡੇ ਤੋਂ ਚੜਾ ਕੇ ਲੈ ਕੇ ਗਿਆਂਗਾ, ਕਹਿੰਦੇ ਗੁਰੀ ਕੁੜੀ ਨੂੰ ਲਈ ਫਿਰਦਾ।
ਓਏ ਉਹ ਕੁੜੀ ਦਾ ਪੇਪਰ ਸੀਗਾ, ਉਹ ਵਿਚਾਰੀ ਤੋਂ ਤੁਰਿਆ ਨਹੀਂ ਜਾਂਦਾ ਸੀਗਾ, ਉਹ ਇੱਕ ਪੇਪਰ ਕੰਨੀ ਉਹ ਲੇਟ ਹੁੰਦੀ ਸੀ। ਉਹ ਕਹਿੰਦੀ ਬਾਈ ਮੈਨੂੰ ਲਿਫਟ ਦੇ ਦੇ, ਮੈਂ ਉਹਨੂੰ ਲੈ ਗਿਆ। ਮੈਂ ਚੱਲ ਛੱਡ ਆਉਣ ਜੇ ਕਿਸੇ ਦਾ ਭਲਾ ਹੁੰਦਾਗਾ। ਤੂੰ ਲੋਕਾਂ ਦੀ ਉਹੀ ਗੱਲਾਂ ਫਿਰ।
ਮੈਨੂੰ ਤਾਂ ਆ ਕੇ ਕਹਿੰਦੇ ਵੀ ਤੁਹਾਡਾ ਤਾਂ ਗੁਰੀ ਨਾ ਕੁੜੀਆਂ ਨੂੰ ਚੜਾਈ ਫਿਰਦਾ ਗਾ। ਮੈਂ ਤਾਂ ਬੇਬੇ ਲੋਕਾਂ ਦੀ ਬੇਇੱਜ਼ਤੀ ਤੋਂ ਡਰ ਗਈ ਵੀ ਲੋਕ ਕੀ ਆਖਣਗੇ ਮੈਨੂੰ, ਨਾਲੇ ਐਂ ਆਖਣਗੇ ਵੀ ਇਹਦਾ ਪੁੱਤ ਇਹੋ ਜਿਹਾ ਨਿਕਲਿਆ। ਮੈਂ ਤਾਂ ਦੇਖ ਲੈ ਦਿਹਾੜੀਆਂ ਕਰਦੀ ਆਂ, ਗੋਹਾ ਡੇਗਦੀ ਆਂ, ਸ਼ਰੀਕਾਂ ਦੇ ਪੋਚੇ ਲਾ ਕੇ ਆਉਂਦੀ ਆਂਗੀ। ਫੇਰ ਮੈਂ ਕਿਹਾ ਮੈਨੂੰ ਤਾਂ ਐਂ ਹੋ ਗਿਆ ਵੀ ਮੈਂ ਤਾਂ ਇਹਦਾ ਕੰਮ ਹੀ ਕਰਦੇ ਆਂ।
ਮੈਨੂੰ ਤਾਂ ਤੂੰ ਪੁੱਛ ਲੈਂਦੀ ਵੀ ਜਵਾਕ ਕਿਹਾ ਜਾ ਮੇਰੇ ਕੋਲ ਸਰਦਨ ਰਹਿੰਦਾ ਹੈ।
ਪਤਾ ਨਹੀਂ ਮੇਰੇ ਅੰਦਰ ਤਾਂ ਕੀ ਹੋ ਗਿਆ ਕੀ ਨਾ, ਮੈਨੂੰ ਤਾਂ ਦਿਨ ਤੇ ਰਾਤ ਇੱਕ ਹੋ ਗਈ।
ਵੀ ਗੱਲ ਪੁੱਛ ਲੈਂਦੀ ਪਹਿਲਾਂ ਵੀ ਸਹੀ ਹੈ ਕਿ ਨਾ, ਤੂੰ ਸਿੱਧਾ ਲੋਕਾਂ ਦੀ ਅੱਖ ਤੇ ਚੜ ਗਈ।
ਮੈਂ ਕਿੱਥੋਂ ਬੇਬੇ ਮੈਥੋਂ ਤਾਂ ਗਲਤੀ ਬਾਹਲੀ ਵੱਡੀ ਹੋ ਗਈ ਸੀ, ਮੈਂ ਤਾਂ ਆਪਦੇ ਜਵਾਕ ਨੂੰ ਆਪ ਹੀ ਜ਼ਹਿਰ ਦੇ ਕੇ ਮਾਰਤਾ ਸੀਗਾ।
ਹਜੇ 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 ਹਾਂ ਇਹ ਕਹਿੰਦੀ ਹੈ, ਦੇਖ ਗੱਲ ਕਿੱਥੇ ਪੜਾਤੀ ਦੀ। ਜੇ ਨਾ ਜਵਾਕ ਕੁਦਰਤ ਪੀ ਵੀ ਲੈਂਦਾ ਕਿੱਥੇ ਗੱਲ ਜਾਂਦੀ।
ਉਹ ਬੇਬੇ ਮੈਂ ਤਾਂ ਗੱਲਾਂ ਸੁਣ ਕੇ ਮੈਂ ਭੱਜੀ ਭੱਜੀ ਆਈ।
ਬਚਦੀ ਤੂੰ ਵੀ ਨਹੀਂ ਤੀ ਬਾਈ ਸਿਆਂ, ਬਚਦੀ ਨਹੀਂ ਤੀ ਤੂੰ।
ਮੈਂ ਤਾਂ ਆਪ ਹੀ ਮਰ ਜਾਂਦੀ ਬੇਬੇ, ਕਦੋਂ ਮੈਂ ਆਪਦੇ ਪੁੱਤ ਨੂੰ ਮਰਵਾ ਕੇ, ਕਦੋਂ ਮੈਨੂੰ ਪਿੱਛੋਂ ਪਤਾ ਲੱਗਦਾ, ਮੈਂ ਤਾਂ ਆਪ ਹੀ ਮਰ ਜਾਂਦੀ। ਮੈਂ ਇੱਕ ਜਵਾਕ ਆਪਦੇ ਹੱਥੀਂ ਖੋਲਿਆ ਸੀਗਾ। ਮੈਨੂੰ ਤਾਂ ਗਲਤੀ ਹੋ ਗਈ ਬੇਬੇ, ਮੈਨੂੰ ਮਾਫ ਕਰ ਦੇ।
ਹਜੇ ਗਲਤੀ ਨਹੀਂ, ਮੈਂ ਮਰ ਜਾ। ਉਹ ਤਾਂ ਉਹੀ ਕਿਸ ਉਹ ਉਹ ਰੱਬ ਤੀ, ਇਹਦਾ ਤਾਂ ਪਰਮਾਤਮਾ ਨੇ ਹੱਥ ਦੇ ਕੇ ਰੱਖਿਆ, ਇਹਦੀ ਆਰਜਾ ਵੱਡੀ ਤੀਗੀ। ਤੂੰ ਤਾਂ ਸਾਰਾ ਜ਼ੋਰ ਲਾਤਾ ਤੇ ਤਾਂ।
ਨਾ ਪੁੱਤ, ਹੁਣ ਨੀ ਦੁਬਾਰਾ ਗੱਲ ਕਰਦੀ ਨਾ ਮੈਂ ਲੋਕਾਂ ਦੀਆਂ ਗੱਲਾਂ ਚ ਆਵਾਂ ਪੁੱਤ। ਮੈਂ ਭਾਵੇਂ ਹੋਰ ਚਾਰ ਘਰਾਂ ਦੇ ਪੋਚੇ ਲਾ ਲਾਂ, ਪਰ ਤੂੰ ਪੇਪਰ ਦੇ ਪੁੱਤ, ਪੜ੍ਹਾਈ ਕਰ ਲਾ।
ਜੇ ਕੋਈ ਗੱਲ ਹੁੰਦੀ ਆ ਪਹਿਲਾਂ ਕਰ ਲਿਆ ਕਰੋ ਨਾਲੇ।
ਨਾ ਕੋਈ ਨਾ ਪੁੱਤ।
ਚੱਲ ਚੰਗਾ, ਚਾਹ ਪਾਣੀ ਦੇ ਦੀ ਮੈਨੂੰ।
ਠੀਕ ਹੈ।
ਇਹ ਭਾਈ ਕਿਸੇ ਦੇ ਮਗਰ ਲੱਗ ਕੇ ਇਹੋ ਜਿਹਾ ਕੰਮ ਨਾ ਕਰੋ, ਜਵਾਕਾਂ ਨੂੰ ਜ਼ਹਿਰ ਜ਼ਹੂਰ ਨਾ ਦਿਓ। ਸਾਰੀ ਵੀਡੀਓ ਦੇਖ ਲਈ ਤੁਸੀਂ, ਸਿਰੇ ਤੇ ਗੱਲ ਆ ਗਈ ਹੁਣ। ਇਹੋ ਜਿਹਾ ਕੰਮ ਨਾ ਕਰਿਓ ਕਦੇ ਜਵਾਕਾਂ ਬਾਰੇ। ਪਹਿਲਾਂ ਪੁੱਛ ਗਿੱਛ ਕਰੋ, ਪਿਆਰ ਕਰੋ, ਸਮਾਰ ਕੇ ਆਪਦੇ ਜਵਾਕਾਂ ਨੂੰ ਘਰੇ ਸਮਝਾਓ।
ਮੇਰੇ ਵੱਲ ਕੋਈ ਕੋਈ ਮਗਰ ਨਾ ਲੱਗਿਓ, ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਇਹ ਗਲਤੀ ਕੋਈ ਵੀ ਨਾ ਕਰੋ।
ਤੇ ਜਿਨ੍ਹਾਂ ਨੇ ਵੀ ਆਪਣੀ ਵੀਡੀਓ ਦੇਖੀ ਐਂਡ ਤੱਕ, ਸਾਰੇ ਬੰਦੇ ਪਹਿਲਾਂ ਵਾਲੀ ਵੀਡੀਓ ਵਾਂਗੂ ਆਪਾਂ ਨੂੰ ਪਿਆਰ ਦਿਓ ਹਨਾ, ਲਾਈਕ ਸ਼ੇਅਰ ਕਰੋ, ਕਮੈਂਟ ਜ਼ਰੂਰ।